ਤਾਂ ਆਪਣੇ ਕੋਲੇ ਅੱਜ ਆਪਾਂ ਜਿਹੜਾ ਕਰਨਾਗਾ ਉਹ ਅਧਿਆਇ ਆ, ਪਹਿਲਾਂ ਵਾਲੀ ਵੀਡੀਓ 'ਚ ਸਾਰਾ ਸੀ, ਤਾਂ ਕੱਲ ਨਜ਼ਰ ਮਾਰੀ ਆ ਵੀ ਖਰੀਦ ਮੁੱਲ ਵਾਲੀ ਵੀਡੀਓ ਇਹ ਨਹੀਂ ਵਿੱਚ ਕੋਈ, ਆਪਾਂ ਉਹਦਾ ਚੈਪਟਰ ਆ ਜਿਹੜਾ ਉਹ ਕਰੀ ਜਾਂਦੇ ਸੀਗੇ, ਠੀਕ ਆ। ਇਸ ਕਰਕੇ ਤਾਂ ਕਰਕੇ ਰਿਪੀਟ ਕਰਨ ਲੱਗੇ ਹੁਣ ਇਹ ਵੀਡੀਓ ਜਾ ਕੇ ਕਿਹੜੇ ਕਿਹੜੇ ਨੇ ਦੇਖਦੇ ਹੁੰਦੇ ਆ ਜਾ ਕੇ ਉੱਥੋਂ? ਹਾਂ, ਬਸ ਦੋ ਜਣਿਆਂ ਨੇ ਦੇਖੀ ਹੈਗੀ। ਇਹਦਾ ਮਤਲਬ ਅਸੀਂ ਕਿੰਨੇ ਕੁ ਸਿੰਸੀਅਰ ਆ ਉਹਦੇ ਬਾਰੇ ਸਾਨੂੰ ਪਤਾ ਲੱਗਦਾ ਇੱਥੋਂ, ਠੀਕ ਆ। ਤੇ ਕਈ ਬੱਚੇ ਆ ਜਿਹੜੇ ਹੈਗੇ ਆ, ਉਹਨਾਂ ਨੂੰ ਤਾਂ ਹੁਣ ਇਹ ਆ ਵੀ ਚੱਲ ਕੰਮ ਨਿਬੜ ਗਿਆ ਵੀ ਹੁਣ ਵਧੀਆ ਖਹਿੜਾ ਛੁੱਟੂਗਾ। ਬੇਟਾ ਮੇਰੇ ਵਾਸਤੇ ਨਹੀਂ, ਮੈਨੂੰ ਤਾਂ ਮੇਰੇ ਲਈ ਤਾਂ ਚਲੇ ਜਾਓਗੇ, ਬਹੁਤ ਸਾਰੇ ਜਵਾਕ ਸਾਡੇ ਕੋਲੇ ਆਉਂਦੇ ਆ ਪੜ੍ਹਨ ਵਾਸਤੇ, ਹਰੇਕ ਸਾਲ ਆਉਣਾ ਵੀ ਆ ਉਹਨਾਂ ਨੇ, ਠੀਕ ਆ। ਪਰ ਜਿਹੜੇ ਅਮਲ ਕਰਦੇ ਆ ਨਿਕਲਦੇ ਤਾਂ ਉਹੀ ਆ ਨਾ, ਜਿਹੜੇ ਪੜ੍ਹਨਗੇ ਕੁਛ ਕਰਨਗੇ ਉਹੀ ਉਹੀ ਅੱਗੇ ਨਿਕਲ ਜਾਣਗੇ। ਪਹਿਲਾਂ ਵਾਲੀ ਵੀਡੀਓ ਜਿਹੜੀ ਹੈਗੀਆਂ ਸਾਰੀਆਂ ਦੇਖ ਲਿਆ ਕਰੋ, ਸੈੱਟ ਤੁਹਾਡੇ ਕੋਲੇ ਹੁੰਦੇ ਆ, ਉਹਦੇ ਤੋਂ ਕਲੀਅਰ ਹੋ ਜਾਣੀਆਂ ਹੁੰਦੀਆਂ ਗੀਆਂ। ਮੈਥ ਦਾ ਆਪਾਂ ਆਪਾਂ ਜਿਹੜਾ ਖਰੀਦ ਮੁੱਲ ਵਾਲਾ ਚੈਪਟਰ ਆ, ਲਾਭ ਹਾਨੀ ਪ੍ਰਤੀਸ਼ਤ ਆ ਜਿਹੜਾ, ਉਹ ਵਾਰੰਵਾਰ ਹੀ ਕਰਾਂਗੇ, ਠੀਕ ਆ। ਪ੍ਰਤੀਸ਼ਤ ਆ ਜਦੋਂ ਕਿਸੇ ਵੀ ਸੰਖਿਆ ਦਾ ਪ੍ਰਤੀਸ਼ਤ ਲੱਗ ਜਾਂਦਾ, ਇਹਦਾ ਮਤਲਬ ਉਹ ਉਹਨੂੰ ਹਟਾਉਣ ਵਾਸਤੇ ਉਹਨੂੰ ਸੌ ਦੇ ਨਾਲ ਭਾਗ ਕਰ ਦਿਓ। ਜੇ ਕਿਸੇ ਸੰਖਿਆ ਦੇ ਨਾਲ ਪ੍ਰਤੀਸ਼ਤ ਲੱਗਿਆ ਹੋਇਆ, ਜਿਵੇਂ ਤਿੰਨ ਪ੍ਰਤੀਸ਼ਤ ਲੱਗਿਆ ਹੋਇਆ, ਪ੍ਰਤੀਸ਼ਤ ਨੂੰ ਹਟਾਉਣਾ ਤਾਂ ਬਟੇ ਕਿੰਨੇ ਲਾ ਦਿਓ ਇਹਦਾ, ਇਹਦਾ ਮਤਲਬ ਇਹ ਹੁੰਦਾ। ਜੇ ਜੇ ਪ੍ਰਤੀਸ਼ਤ ਨੂੰ ਲਾਉਣਾ ਗਾ ਨਾਲ, ਫਿਰ ਗੁਣਾ ਕਿੰਨੇ ਨਾਲ ਕਰ ਦਿਓ? ਸੌ ਨਾਲ ਕਰਕੇ ਜਿੰਨਾ ਬਚ ਗਿਆ ਉਨੇ ਪ੍ਰਤੀਸ਼ਤ ਉਹ ਸੰਖਿਆ ਜਿਹੜੀ ਉਹ ਬਣ ਜਾਂਦੀ ਆ, ਠੀਕ ਹੈ ਜੀ। ਇਹਦੇ ਵਿੱਚ ਉਹ ਕਹਿੰਦਾ ਪ੍ਰਤੀਸ਼ਤ ਇੱਕ ਇਸ ਤਰ੍ਹਾਂ ਦੀ ਸੰਖਿਆ ਜਾਂ ਅਨੁਪਾਤ ਹੈ ਜੋ ਕਿ ਸੌ ਦੀ ਭਿੰਨ ਨੂੰ ਦਰਸਾਉਂਦਾ ਹੈ। ਇਸ ਨੂੰ ਪ੍ਰਤੀਸ਼ਤ ਦੇ ਚਿੰਨ੍ਹ ਰਾਹੀਂ ਦਰਸਾਇਆ ਜਾਂਦਾ। ਇਹਦਾ ਚਿੰਨ੍ਹ ਹੁੰਦਾ ਗਾ ਪ੍ਰਤੀਸ਼ਤ ਦਾ, ਜਿਹੜਾ ਕਿ ਨਾਲ ਲੱਗਿਆ ਹੋਇਆ ਉਹਨੂੰ ਜਿੱਥੇ ਇਹਨੂੰ ਪੜ੍ਹਨਾ ਪ੍ਰਤੀਸ਼ਤ ਪੜ੍ਹਨਾ, ਕੀ ਪੜ੍ਹਨਾ ਇਹਨੂੰ ਆਪਾਂ? ਪ੍ਰਤੀਸ਼ਤ। ਉਦਾਹਰਨ ਲਈ ਜੇਕਰ ਸਿਮਰਜੀਤ ਦੇ ਗਣਿਤ ਦੇ ਪੇਪਰ ਵਿੱਚ ਕੁੱਲ ਸੌ ਅੰਕ ਵਿੱਚੋਂ ਤਰਾਨਵੇਂ ਅੰਕ ਆਏ ਹਨ, ਤਾਂ ਸਿਮਰਜੀਤ ਨੇ ਗਣਿਤ ਵਿੱਚੋਂ ਤਰਾਨਵੇਂ ਪ੍ਰਤੀਸ਼ਤ ਅੰਕ ਆਏ ਹਨ। ਕਹਿਣ ਦਾ ਭਾਵ ਇਹ ਆ, ਜੇ ਕਿਸੇ ਪੇਪਰ ਦੇ ਵਿੱਚ ਕੁੱਲ ਅੰਕ ਕਿੰਨੇ ਆਗੇ? ਸੌ ਆ, ਤਾਂ ਉਹਦੇ ਵਿੱਚੋਂ ਤਰਾਨਵੇਂ ਜੇਕਰ ਆ ਜਾਣ, ਤਰਾਨਵੇਂ ਆ ਗਏ, ਇਹਦਾ ਮਤਲਬ ਸੌ ਦੇ ਨਾਲ ਇਹਨੂੰ ਗਿਣਿਆ ਜਾਂਦਾ ਹੈਗਾ, ਪ੍ਰਤੀਸ਼ਤ ਨੂੰ ਸੌ ਦੇ ਹਿਸਾਬ ਦੇ ਨਾਲ ਗਿਣਿਆ ਜਾਂਦਾ ਹੈਗਾ, ਠੀਕ ਆ। ਤਾਂ ਜੇ ਮੈਂ ਤੁਹਾਨੂੰ ਜਿਵੇਂ ਆਪਾਂ ਆਪਣੇ ਕੋਲੇ ਇੱਕ ਸੰਖਿਆ ਦਿੱਤੀ ਵੀ ਉਹਨੇ ਚਾਰ ਬਟੇ ਪੰਜ ਨੂੰ ਪ੍ਰਤੀਸ਼ਤ ਵਿੱਚ ਬਦਲੋ, ਚਾਰ ਬਟੇ, ਹੁਣ ਇਹਨੂੰ ਇਹਦੇ ਚ ਬਦਲਣਾ ਦੇਖੋ, ਚਾਰ ਬਟੇ ਪੰਜ ਨੂੰ ਜੇ ਤਾਂ ਇਹਨੂੰ ਬਦਲਣਾ ਹੋਵੇ ਪ੍ਰਤੀਸ਼ਤ ਦੇ ਵਿੱਚ ਤਾਂ ਫਿਰ ਗੁਣਾ ਕਰਨੀ ਪੈਂਦੀ ਸੌ ਨਾਲ, ਤੇ ਜੇ ਇਹਨੂੰ ਪ੍ਰਤੀਸ਼ਤ ਹਟਾਉਣਾ ਹੋਵੇ ਤਾਂ ਭਾਗ ਕਰਨੀ ਪੈਂਦੀ ਆ ਸੌ ਦੇ ਨਾਲ। ਜਿਵੇਂ ਆਪਣੇ ਕੋਲ ਇੱਕ ਸੰਖਿਆ ਆ ਗਈ ਚਾਰ ਬਟੇ ਪੰਜ, ਚਾਰ ਬਟੇ ਕਿੰਨਾ, ਇਹਨੂੰ ਇਸ ਨੂੰ ਪ੍ਰਤੀਸ਼ਤ ਦੇ ਵਿੱਚ, ਇਸ ਨੂੰ ਪ੍ਰਤੀਸ਼ਤ ਵਿੱਚ ਦਰਸਾਓ, ਵਿੱਚ ਦਰਸਾਓ। ਤਾਂ ਆਪਾਂ ਕੀ ਕਰਾਂਗੇ, ਚਾਰ ਬਟੇ ਪੰਜ ਨੂੰ ਕੀ ਕਰ ਦਾਂਗੇ, ਸੌ ਦੇ ਨਾਲ ਗੁਣਾ ਕਰ ਦਾਂਗੇ। ਚਾਰ ਬਟੇ ਪੰਜ ਨੂੰ ਕਿੰਨੇ ਨਾਲ ਕਰਤੀ ਗੁਣਾ? ਸੌ ਨਾਲ, ਠੀਕ ਆ। ਆਹ ਤੁਹਾਨੂੰ ਕੱਟਣੇ ਆਉਂਦੇ ਹੀ ਆ, ਵੀਹ ਪੰਜ ਆ, ਜੇ ਸੌ ਨੂੰ ਪੰਜ ਦੇ ਉੱਤੇ ਭਾਗ ਕਰਾਂਗੇ ਉੱਤਰ ਵੀਹ ਆ ਜਾਊਗਾ ਆਪਣੇ ਕੋਲੇ। ਲਿਖੀ ਤਾਂ ਉਧਰਲੇ ਪਾਸੇ ਹੁੰਦਾ ਜਿਹੜੀ ਸੰਖਿਆ ਵੱਡੀ ਹੋਵੇ, ਠੀਕ ਆ। ਵੀਹ ਚੌਕਾ ਅੱਸੀ ਹੁੰਦੇ ਆ, ਸੱਠ ਨਹੀਂ ਹੁੰਦੇ, ਅੱਸੀ। ਇਹਦਾ ਕਿੰਨੇ ਪ੍ਰਤੀਸ਼ਤ ਬਣ ਗਿਆ ਇਹ?
ਅੱਸੀ ਪ੍ਰਤੀਸ਼ਤ ਬਣ ਗਿਆ ਆਪਣੇ ਕੋਲੇ। ਹੁਣ ਦੂਜਾ ਹੈਗਾ ਇੱਕ, ਜਿਵੇਂ ਇਹ ਸੀਗਾ ਭਿੰਨਾਂ ਦੇ ਰੂਪ ਦੇ ਵਿੱਚ, ਦੂਜਾ ਆ ਗਿਆ ਆਪਣੇ ਕੋਲੇ, ਜੇਕਰ ਅਸੀਂ ਇਹਨੂੰ ਕੀ ਕਰਨਾਗਾ, ਸਾਡੇ ਕੋਲੇ ਦਸ਼ਮਲਵ ਦੇ ਵਿੱਚ ਕੋਈ ਸੰਖਿਆ ਦਿੱਤੀ ਹੈ, ਉਹਨੂੰ ਪ੍ਰਤੀਸ਼ਤ ਦੇ ਵਿੱਚ ਦਰਸਾਉਣਾ, ਤਾਂ ਫੇਰ ਅਸੀਂ ਕੀ ਕਰਾਂਗੇ? ਠੀਕ ਆ, ਜਿਵੇਂ ਆਪਣੇ ਕੋਲੇ ਪੁਆਇੰਟ ਪੈਂਤੀ ਦਿੱਤੀ ਹੈ, ਜ਼ੀਰੋ ਪੁਆਇੰਟ ਤਿੰਨ ਪੰਜ ਸੰਖਿਆ ਦਿੱਤੀ ਆ, ਇਹਨੂੰ ਕਾਹਦੇ 'ਚ ਲਿਖਣਾ ਆਪਾਂ? ਪ੍ਰਤੀਸ਼ਤ ਦੇ ਵਿੱਚ। ਤੁਹਾਨੂੰ ਦੱਸਿਆ ਵੀ ਜੇ ਇਹਨੂੰ ਪ੍ਰਤੀਸ਼ਤ ਦੇ ਵਿੱਚ ਬਣਾਉਣਾ, ਗੁਣਾ ਕਿੰਨੇ ਨਾਲ ਕਰਾਂਗੇ? ਜ਼ੀਰੋ ਪੁਆਇੰਟ ਤਿੰਨ ਪੰਜ ਗੁਣਾ ਕਿੰਨੇ ਨਾਲ ਕਰਦੀ? ਸੌ ਨਾਲ। ਠੀਕ ਹੈ ਜੀ। ਹੁਣ ਇਹ ਚ ਪੁਆਇੰਟ ਹਟਾ ਲਾਂਗੇ ਆਪਾਂ। ਪੈਂਤੀ ਬਟੇ ਕਿੰਨਾ ਆ ਜਾਊਗਾ ਇਹ? ਦੋ ਅੰਕ ਛੱਡ ਕੇ ਪੁਆਇੰਟ ਲੱਗਿਆ ਤਾਂ ਇਸ ਕਰਕੇ ਕਿੰਨੇ ਨਾਲ ਬਟੇ ਕਿੰਨਾ ਆ ਜਾਊਗਾ? ਸੌ। ਠੀਕ ਆ, ਆਪਾਂ ਪੁਆਇੰਟ ਹਟਾ ਲਿਆ ਵਿੱਚੋਂ, ਗੁਣਾ ਕਿੰਨੇ ਨਾਲ ਕਰਤੀ ਆਪਾਂ? ਸੌ ਦੇ ਨਾਲ। ਸੌ ਨਾਲ ਜ਼ੀਰੋ ਨਾਲ ਦੋ ਜ਼ੀਰੋ ਕੱਟੀਆਂ ਗਈਆਂ। ਪੈਂਤੀ ਦੇ ਪੈਂਤੀ ਏਕਮ ਕਿੰਨੇ ਹੋ ਗਏ? ਪੈਂਤੀ। ਪੈਂਤੀ ਪ੍ਰਤੀਸ਼ਤ। ਇਹ ਕਿੰਨੇ ਪ੍ਰਤੀਸ਼ਤ ਬਣ ਗਿਆ? ਇਹਦਾ ਮਤਲਬ ਜੇ ਪ੍ਰਤੀਸ਼ਤ ਨਾਲ ਬਣਾਉਣਾ ਤਾਂ ਆਪਾਂ ਇਸ ਤਰੀਕੇ ਦੇ ਨਾਲ ਇਹਨੂੰ ਕੱਢ ਸਕਦੇ ਹਾਂ, ਇਹ ਇਹਦਾ ਫਾਰਮੂਲਾ ਹੁੰਦਾ। ਅੱਗੇ ਜੀ, ਸਰਜੀਤ ਕੋਲੇ ਅੱਠ ਸੌ ਰੁਪਈਏ ਸਨ, ਉਸਨੇ ਇਹਨਾਂ ਰੁਪਇਆਂ ਦਾ ਨੱਬੇ ਪ੍ਰਤੀਸ਼ਤ ਖਰਚ ਕਰ ਦਿੱਤਾ। ਦੱਸੋ ਉਸਨੇ ਕਿੰਨੇ ਰੁਪਏ ਖਰਚ ਕੀਤੇ? ਸਰਜੀਤ ਕੋਲੇ ਕਿੰਨੇ ਪੈਸੇ ਸੀਗੇ? ਕਿੰਨੇ ਆ ਗਏ? ਹਾਂ, ਸਰਜੀਤ ਦੇ ਕੋਲੇ ਕਿੰਨੇ ਰੁਪਈਏ ਸੀਗੇ? ਸਰਜੀਤ ਸਰਜੀਤ ਪਾਸ ਕਿੰਨੇ ਰੁਪਈਏ ਆ? ਅੱਠ ਸੌ ਰੁਪਏ ਆ। ਅੱਠ ਸੌ ਰੁਪਈਏ ਆ ਉਹਦੇ ਕੋਲੇ। ਉਹਨੇ ਕੀ ਕੀਤਾ? ਇਹਨਾਂ ਰੁਪਈਆਂ ਦਾ ਨੱਬੇ ਪ੍ਰਤੀਸ਼ਤ, ਜਿਹੜੇ ਆ ਅੱਠ ਸੌ ਰੁਪਈਏ ਆ, ਇਹਨਾਂ ਦਾ ਖਰਚ ਕੀਤਾ,
ਜੀ ਨੱਬੇ ਪ੍ਰਤੀਸ਼ਤ।
ਖਰਚ ਹੀ ਕੀਤਾ ਨਾ, ਨੱਬੇ ਪ੍ਰਤੀਸ਼ਤ ਆ ਜਿਹੜਾ ਉਹ ਖਰਚ ਕਰਤਾ ਇਹਦੇ ਤੇ।
ਹਾਂਜੀ।
ਹੁਣ ਆਪਾਂ ਕੱਢਣਾ ਨੱਬੇ ਅੱਠ ਸੌ ਦਾ ਨੱਬੇ ਪ੍ਰਤੀਸ਼ਤ, ਅੱਠ ਸੌ ਦਾ ਨੱਬੇ ਪ੍ਰਤੀਸ਼ਤ। ਇੱਕ ਗੱਲ ਨੂੰ ਧਿਆਨ 'ਚ ਰੱਖੋ, ਜਿੱਥੇ ਦਾ ਲੱਗ ਗਿਆ ਉਹਦਾ ਮਤਲਬ ਇੱਥੇ ਗੁਣਾ ਹੋ ਗਈ ਇਹਦੇ ਨਾਲ ਹੀ। ਜਿੱਥੇ ਦਾ ਲੱਗ ਗਿਆ ਉੱਥੇ ਕੀ ਹੋ ਜਾਣੀ ਆ?
ਗੁਣਾ।
ਤਾਂ ਅੱਠ ਸੌ ਦਾ ਦੀ ਥਾਂ ਦੇ ਉੱਤੇ ਆਪਾਂ ਗੁਣਾ ਲਿਖ ਦਾਂਗੇ, ਨੱਬੇ ਪ੍ਰਤੀਸ਼ਤ ਹਟਾ ਦਾਂਗੇ, ਬਟੇ ਕਿੰਨਾ ਕਰ ਦਿਆਂਗੇ? ਸੌ ਕਰ ਦਾਂਗੇ। ਤੁਹਾਨੂੰ ਦੱਸਿਆ ਵੀ ਹੈ ਜੇ ਪ੍ਰਤੀਸ਼ਤ ਹਟਾਉਣੀ ਆ ਤਾਂ ਇਹਨੂੰ ਦੋ ਜ਼ੀਰੋ ਨਾਲ ਦੋ ਜ਼ੀਰੋ ਕੱਟੀਆਂ ਗਈਆਂ। ਹਾਂਜੀ, ਕਿੰਨਾ ਹੋ ਗਿਆ?
ਜੀ ਸੱਤ ਸੌ ਵੀਹ।
ਸੱਤ ਸੌ, ਹਾਂ, ਅੱਠ ਨੌ ਕਿੰਨੇ? ਸੱਤ ਸੌ ਵੀਹ ਹੋ ਗਏ ਨਾ, ਬਹੱਤਰ ਰੁਪਏ।
ਹਾਂਜੀ।
ਇੰਨੇ ਰੁਪਈਏ ਜਿਹੜੇ ਹੈਗੇ ਆ ਉਹਨੇ ਖਰਚ ਕਰਤੇ। ਅੱਠ ਸੌ ਦੇ ਵਿੱਚੋਂ ਅੱਠ ਸੌ ਚੋਂ ਸੱਤ ਸੌ ਵੀਹ ਉਹਨੇ ਖਰਚ ਕਰਤੇ, ਅੱਠ ਸੌ ਦੇ ਵਿੱਚੋਂ ਸੱਤ ਸੌ ਵੀਹ ਖਰਚ ਕਰਤੇ। ਸੱਤ ਸੌ ਵੀਹ ਅੱਸੀ ਪ੍ਰਤੀਸ਼ਤ ਆ, ਨੱਬੇ ਪ੍ਰਤੀਸ਼ਤ ਹੈ ਨਾ, ਸੱਤ ਸੌ ਵੀਹ ਖਰਚ ਕਰਤੇ। ਇਹਦਾ ਮਤਲਬ ਕਿੰਨੇ ਰਹਿ ਗਏ ਬਾਕੀ ਉਹਦੇ ਕੋਲੇ?
ਜੀ।
ਜ਼ੀਰੋ ਤੇ ਅੱਠ, ਅੱਸੀ ਰੁਪਏ ਜਿਹੜੇ ਉਹਦੇ ਜੇਬ ਦੇ ਵਿੱਚ ਬਾਕੀ ਰਹਿ ਗਏ। ਠੀਕ ਆ? ਇਸ ਕਰਕੇ ਜਿਹੜੇ ਅੱਠ ਸੌ ਦਾ ਨੱਬੇ ਪ੍ਰਤੀਸ਼ਤ, ਦਾ ਦਾ ਮਤਲਬ ਕਿੰਨੇ ਮਰਜ਼ੀ ਪ੍ਰਤੀਸ਼ਤ ਕੱਢਣਾ ਹੋਵੇ ਤਾਂ ਦਾ ਦਾ ਮਤਲਬ ਕੀ ਹੁੰਦਾਗਾ? ਗੁਣਾ ਹੁੰਦਾ, ਇਸ ਤਰੀਕੇ ਨਾਲ। ਅੱਗੇ ਆ ਜੀ, ਇਹ ਸਵਾਲ ਆ ਜਿਹੜਾ ਤੁਸੀਂ ਵੀ ਕਰ ਸਕਦੇ ਆ। ਗੀਤਾ ਨੇ ਪੰਜਵੀਂ ਜਮਾਤ ਦੀ ਪ੍ਰੀਖਿਆ ਵਿੱਚ ਕੁੱਲ ਅੰਕ ਪੰਜ ਸੌ ਵਿੱਚੋਂ, ਗੀਤਾ ਨੇ ਕੀ ਕੀਤਾ? ਕੁੱਲ ਅੰਕ ਆ ਜਿਹੜੇ ਪੰਜ ਸੌ ਆ, ਪੰਜ ਸੌ ਦੇ ਵਿੱਚੋਂ ਕੀ ਕੀਤਾ ਉਹਨੇ?
ਚਾਰ ਸੌ ਪੰਜਾਹ ਪ੍ਰਾਪਤ ਕੀਤੇ।
ਚਾਰ ਸੌ ਪੰਜਾਹ ਪ੍ਰਾਪਤ ਕੀਤੇ। ਇਹਦਾ ਮਤਲਬ ਤੁਸੀਂ ਵੀ ਆਪਦੇ ਅੰਕ ਕੱਢ ਸਕਦੇ ਆ ਕਿ ਨਹੀਂ?
ਹਾਂਜੀ।
ਕਿੰਨੇ ਪ੍ਰਤੀਸ਼ਤ ਬਣ ਗਏ ਉਹ ਕੱਢ ਸਕਦੇ ਆ ਕਿ ਨਹੀਂ? ਹਾਂ, ਗੀਤਾ ਨੇ ਗੀਤਾ ਨੇ ਕਿੰਨੇ ਅੰਕ ਪ੍ਰਾਪਤ ਕੀਤੇ ਆ?
ਚਾਰ ਸੌ।
ਹਾਂ, ਪਹਿਲਾਂ ਤਾਂ ਆਪਾਂ ਲਿਖਾਂਗੇ ਕੁੱਲ ਅੰਕ ਕਿੰਨੇ ਗੀਤਾ ਦੇ, ਗੀਤਾ ਨੇ ਪ੍ਰਾਪਤ ਕੀਤੇ ਆ, ਪ੍ਰਾਪਤ ਕੀਤੇ।
ਪੰਜ ਸੌ ਕੀਤੇ।
ਠੀਕ ਆ, ਕਿੰਨੇ ਕੀਤੇ ਆ?
ਚਾਰ ਸੌ ਪੰਜਾਹ।
ਚਾਰ ਸੌ ਪੰਜਾਹ। ਤੇ ਕੁੱਲ ਅੰਕ ਕਿੰਨੇ ਆ?
ਪੰਜ ਸੌ।
ਕੁੱਲ ਅੰਕ ਹੈਗੇ ਆ ਪੰਜ ਸੌ।
ਪੰਜ ਸੌ।
ਉਹ ਕਹਿੰਦਾ ਦੱਸੋ ਕਿੰਨੇ ਪ੍ਰਤੀਸ਼ਤ ਪ੍ਰਾਪਤ ਕੀਤੇ, ਕਿੰਨੇ ਪ੍ਰਤੀਸ਼ਤ ਪ੍ਰਾਪਤ, ਪ੍ਰਤੀਸ਼ਤ ਕੱਢਣਾ ਕਿ ਨਹੀਂ ਹੁਣ?
ਕੀਤੇ।
ਹਾਂ, ਪੰਜ ਚਾਰ ਸੌ ਪੰਜਾਹ ਕਿੰਨੇ ਪ੍ਰਤੀਸ਼ਤ ਆ? ਚਾਰ ਸੌ ਪੰਜ ਸੌ ਦਾ, ਪੰਜ ਸੌ ਦਾ, ਪੰਜ ਸੌ ਦਾ ਕਿੰਨੇ ਪ੍ਰਤੀਸ਼ਤ ਚਾਰ ਸੌ ਪੰਜਾਹ ਹੈ? ਸਿੱਧਾ ਹੀ ਤਰੀਕਾ ਬਸ। ਕਿੰਨੇ ਕਿੰਨੇ ਪ੍ਰਤੀਸ਼ਤ ਆ ਪੰਜ ਸੌ ਦਾ? ਪੰਜ ਸੌ ਦੀ ਥਾਂ ਤੇ ਪੰਜ ਸੌ ਦਾ ਦਾ ਮਤਲਬ ਗੁਣਾ, ਆਹ ਉਮੀ ਰਹਿ ਗਿਆ ਕੜਛੀ ਆਪਣੇ ਕੋਲੇ ਪ੍ਰਤੀਸ਼ਤ ਵਾਲੀ, ਤੇ ਚਾਰ ਸੌ ਪੰਜਾਹ ਇੱਥੇ ਬਣ ਗਏ। ਹੁਣ ਕੀ ਕਰਾਂਗੇ? ਇਹਨੂੰ ਇੱਧਰ ਰੱਖ ਲਾਂਗੇ, ਉਹਨੂੰ ਚੱਕ ਕੇ ਉੱਧਰ ਲੈ ਜਾਂਗੇ ਆਪਾਂ। ਇਸੇ ਤਰ੍ਹਾਂ ਹੀ ਕਰਾਂਗੇ ਕਿ ਨਹੀਂ?
ਹਾਂਜੀ।
ਹਾਂ, ਤਾਂ ਆਪਾਂ ਪ੍ਰਤੀਸ਼ਤ ਦੇ ਵਿੱਚੋਂ ਕੱਢ ਕੇ ਕਿੰਨੇ ਅੰਕ, ਕੁੱਲ ਅੰਕ ਪੰਜ ਸੌ ਸੀ।
ਹਾਂਜੀ।
ਹਾਂ, ਕਿੰਨੇ ਪ੍ਰਤੀਸ਼ਤ ਇਹ ਬਣਦੇ ਆ? ਐਂ ਕੱਢਣਾ ਸੀ ਨਾ।
ਹਾਂਜੀ।
ਹਾਂ, ਤਾਂ ਆਪਾਂ ਕੀ ਕਰਾਂਗੇ? ਪ੍ਰਤੀਸ਼ਤ ਨੂੰ ਇੱਧਰ ਰੱਖ ਕੇ ਦੂਜੇ ਪਾਸੇ ਲੈ ਜਾਂਗੇ ਇਹਨਾਂ ਨੂੰ। ਹਾਂ, ਚਾਰ ਸੌ ਪੰਜਾਹ ਹੀ ਸੀ ਨਾ ਪ੍ਰਾਪਤ ਕੀਤੇ ਉਹਨੇ। ਹਾਂ, ਤਾਂ ਪੰਜ ਸੌ ਕੜਛੀ ਇੱਧਰ ਲਾ ਕੇ ਆਪਾਂ ਪੰਜ ਸੌ ਦਾ ਕਿੰਨੇ ਪ੍ਰਤੀਸ਼ਤ ਚਾਰ ਸੌ ਪੰਜਾਹ ਹੈ? ਕਲੀਅਰ ਆਪਣਾ ਸਵਾਲ। ਠੀਕ ਆ, ਪੰਜ ਸੌ ਇਹਦੇ ਨਾਲ ਗੁਣਾ ਹੋਇਆ, ਇੱਧਰ ਜਾ ਕੇ ਕੀ ਹੋ ਜਾਊਗਾ? ਭਾਗ ਹੋ ਜਾਊਗਾ ਪੰਜ ਸੌ ਹੈ ਪ੍ਰਤੀਸ਼ਤ ਇੱਥੇ। ਠੀਕ ਆ, ਇਹ ਕੀ ਸੀ? ਇਹਦੇ ਬਟੇ ਸੀ ਨਾ, ਫਿਰ ਹੁਣ ਪ੍ਰਤੀਸ਼ਤ ਹਟਾ ਦਾਂਗੇ ਆਪਾਂ। ਕੜਛੀ ਬਟੇ ਸੌ ਬਰਾਬਰ ਚਾਰ ਸੌ ਪੰਜਾਹ ਬਟੇ ਪੰਜ ਸੌ। ਹੁਣ ਕੀ ਕਰਾਂਗੇ? ਕੜਛੀ ਨੂੰ ਕੱਲੀ ਇੱਧਰ ਰੱਖ ਲਾਂਗੇ, ਬਾਕੀ ਚਾਰ ਸੌ ਪੰਜਾਹ ਬਟੇ ਪੰਜ ਸੌ ਗੁਣਾ ਆ ਦੋ ਜ਼ੀਰੋਆਂ ਨਾਲ, ਹਾਂਜੀ, ਨੌ ਪੰਜ
ਦੋ ਨੌ ਪੰਜ ਪੰਤਾਲੀ।
ਨੱਬੇ, ਨੱਬੇ ਬਣ ਗਏ ਕਿ ਨਹੀਂ ਇਹ?
ਹਾਂਜੀ।
ਇਹਦਾ ਮਤਲਬ ਕਿੰਨੇ ਪ੍ਰਤੀਸ਼ਤ ਸੀਗੇ ਇਹ?
ਨੱਬੇ ਪ੍ਰਤੀਸ਼ਤ ਨੰਬਰ ਸੀਗੇ ਇਹ ਜਿਹੜੇ ਉਹਨੇ ਪ੍ਰਾਪਤ ਕੀਤੇ ਹੈਗੇ। ਕਿੰਨੇ ਪ੍ਰਤੀਸ਼ਤ ਹੈਗੇ ਇਹ? ਨੱਬੇ। ਸਮਝ ਲੱਗ ਗਈ?
ਹਾਂਜੀ।
ਕਲੀਅਰ ਹੋ ਗਿਆ?
ਹਾਂਜੀ।
ਜੇ ਸਿੱਧੇ ਸਿੰਪਲ ਤਰੀਕੇ ਨਾਲ ਮੰਨ ਲਓ ਤੁਸੀਂ ਕਿਸੇ ਐਗਜ਼ਾਮ ਦੇ ਵਿੱਚ ਬੈਠੇ ਆ ਜਿੱਥੇ ਟਾਈਮ ਤੁਹਾਡੇ ਕੋਲੇ ਘੱਟ ਘੱਟ ਆ, ਉੱਥੇ ਤੁਸੀਂ ਕੀ ਕਰੋਗੇ? ਉੱਥੇ ਇੱਕ ਫਾਰਮੂਲਾ ਜਿਹੜਾ ਧਿਆਨ ਰੱਖਣਾਗਾ ਸਾਰਿਆਂ ਨੇ, ਉਸ ਤਰੀਕੇ ਨਾਲ ਤੁਸੀਂ ਇਹਨੂੰ ਪ੍ਰਤੀਸ਼ਤ ਕੱਢ ਸਕਦੇ ਆ। ਜਿੰਨੇ ਉਹਨੇ ਅੰਕ ਪ੍ਰਾਪਤ ਕੀਤੇ ਹੁੰਦੇ ਆ ਉਹਨਾਂ ਨੂੰ ਥੱਲੇ ਰੱਖ ਉੱਤੇ ਰੱਖ ਲੈਣਾ। ਚਾਰ ਸੌ ਪੰਜਾਹ ਪ੍ਰਾਪਤ ਕੀਤੇ ਆ ਨਾ, ਜਾਂ ਥੱਲੇ ਉੱਤੇ ਕੁੱਲ ਲਾ ਦੇਣੇ ਥੱਲੇ ਤੇ ਗੁਣਾ ਉਹਦੇ ਨਾਲ ਸੌ ਨਾਲ ਕਰ ਦੇਣੀ ਆ, ਆਟੋਮੈਟਿਕਲੀ ਤੁਹਾਡੇ ਕੋਲ ਨਿਕਲਿਆ ਹੁੰਦਾ ਹੁੰਦਾ।
ਹਾਂਜੀ।
ਸਮਝ ਲੱਗ ਗਈ? ਇਸੇ ਤਰ੍ਹਾਂ ਹੀ ਕੀਤਾ ਨਾ, ਚਾਰ ਸੌ ਪੰਜਾਹ ਬਟੇ ਪੰਜ ਸੌ ਗੁਣਾ ਸੌ ਕੀਤਾ ਆਪਾਂ। ਸਮਝ ਲੱਗ ਗਈ?
ਹਾਂਜੀ।
ਇਹਦਾ ਮਤਲਬ ਚਾਰ ਸੌ ਪੰਜਾਹ ਬਟੇ ਕੁੱਲ ਜਿੰਨੇ ਪ੍ਰਾਪਤ ਕੀਤੇ ਹੁਣ ਉੱਤੇ ਰੱਖ ਲੈਣੇ ਆ, ਉਹਨੂੰ ਅੰਸ਼ ਬਣਾ ਲੈਣਾ ਤੇ ਕੁੱਲ ਜਿਹੜੇ ਅੰਕ ਹੁੰਦੇ ਆ ਉਹਨਾਂ ਨੂੰ ਹਰ ਬਣਾ ਲੈਣਾ, ਗੁਣਾ ਸੌ ਨਾਲ ਕਰ ਦੇਣੀ ਆ, ਪ੍ਰਤੀਸ਼ਤ ਤੁਹਾਡੇ ਕੋਲੇ ਨਿਕਲਿਆ ਆਊਗਾ। ਗੁਣਾ ਹੀ ਕਰਦੇ ਹੁੰਦੇ ਨਾ ਸੌ ਨਾਲ ਪ੍ਰਤੀਸ਼ਤ ਬਣਾਉਣ ਵਾਸਤੇ, ਤੁਹਾਨੂੰ ਦੱਸਿਆ ਹੀ ਆ। ਠੀਕ ਆ? ਜਿੰਨੇ ਪ੍ਰਾਪਤ ਕੀਤੇ ਉੱਤੇ, ਕੁੱਲ ਅੰਕ ਥੱਲੇ, ਗੁਣਾ ਕਿੰਨੇ ਨਾਲ ਕਰ ਦੇਣੀ ਆ? ਸੌ ਦੇ ਨਾਲ। ਆਟੋਮੈਟਿਕਲੀ ਤੁਹਾਡੇ ਕੋਲੇ ਕਿੰਨੇ ਪ੍ਰਤੀਸ਼ਤ ਨਿਕਲੇ ਆਉਣਗੇ। ਹੁਣ ਤੁਹਾਡੇ ਨੰਬਰ ਆਏ ਸੀ ਨਾ ਇਹਨਾਂ ਪੇਪਰਾਂ ਦੇ ਵਿੱਚੋਂ, ਸਾਰੇ ਸਾਰੇ ਆਪਦੇ ਪ੍ਰਤੀਸ਼ਤ ਬਣਾਓ, ਕਿੰਨੇ ਪ੍ਰਤੀਸ਼ਤ ਬਣ ਕੱਢ ਕੇ ਦੇਖੋ ਨਾ।
ਹਾਂਜੀ।
ਹੁਣ ਹੁਣੇ ਕੱਢ ਕੇ ਹਟਿਆ ਤਾਂ ਫਿਰ ਹੁਣ ਕੱਢ ਲੈ, ਫਿਰ ਕੀ ਹੈ। ਫਿਰ ਮੈਂ ਅੱਗੇ ਚੱਲਦਾਗਾ। ਕਿੰਨੇ ਪ੍ਰਤੀਸ਼ਤ ਤੁਹਾਡੇ ਨੰਬਰ ਬਣਦੇ ਆ, ਉਹ ਨੰਬਰਾਂ ਦੇ ਆਧਾਰ ਤੇ ਤੁਸੀਂ ਕੱਢਣਾ। ਕੁੱਲ ਜਿੰਨੇ ਪ੍ਰਾਪਤ ਕੀਤੇ ਆ ਤੁਸੀਂ, ਕੁੱਲ ਸੀ ਜਿਹੜੇ ਥੱਲੇ ਲਾ ਲੈਣੇ ਆ, ਗੁਣਾ ਕਰ ਦੇਣੀ ਆ ਸੌ ਨਾਲ, ਆਪੇ ਪ੍ਰਤੀਸ਼ਤ ਤੁਹਾਡੇ ਕੋਲ ਨਿਕਲਿਆ ਹੋਊਗਾ। ਕਿੰਨੇ ਕਿਸੇ ਦਾ ਪੁਆਇੰਟਾਂ ਦੇ ਵਿੱਚ ਵੀ ਨਿਕਲ ਸਕਦਾਗਾ, ਇਹ ਨਹੀਂ ਹੈਗਾ ਵੀ ਤੁਸੀਂ ਉਹਦੇ ਵਿੱਚ ਹੀ ਅੜੇ ਰਹਿਣਾਗਾ। ਠੀਕ ਆ? ਚਲੋ ਇੱਕ ਐਗਜ਼ਾਮਪਲ ਆ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਵੀ ਕਰ ਦਿੰਦਾ। ਚਲੋ ਹਾਂ ਵੀ ਸ਼ਿਵਾਂਸ਼ੂ, ਕਿੰਨੇ ਨੰਬਰ ਆਏ ਸੀ ਤੇਰੇ? ਬਿਆਸੀ ਨੰਬਰ ਇਹਦੇ ਆਏ ਸੀ ਸ਼ਿਵਾਂਸ਼ੂ ਦੇ। ਦੇਖੋ ਹੁਣ ਕਿਵੇਂ ਪ੍ਰਤੀਸ਼ਤ ਜਿਹੜੇ ਬਿਆਸੀ ਬਿਆਸੀ ਕੁੱਲ ਕਿੰਨੇ ਅੰਕ ਸੀਗੇ?
ਸੌ।
ਸੌ, ਤੇ ਗੁਣਾ ਕਿੰਨੇ ਨਾਲ ਕਰਨੀ ਆ? ਸੌ ਨਾਲ। ਸੌ ਨਾਲ ਸੌ ਕੱਟਿਆ ਗਿਆ, ਕਿੰਨੇ ਪ੍ਰਤੀਸ਼ਤ ਬਣ ਗਏ?
ਬਿਆਸੀ।
ਬਿਆਸੀ। ਸੌ ਜਦੋਂ ਹੋਵੇ ਉਦੋਂ ਤਾਂ ਉਨੇ ਪ੍ਰਤੀਸ਼ਤ ਹੀ ਬਣ ਜਾਂਦੇ ਆ ਜਿੰਨੇ ਉਹਦਾ ਟੋਟਲ ਬਣਦਾ ਹੈਗਾ। ਮੰਨ ਲਓ ਦੋ ਸੌ ਅੰਕ ਹੁੰਦੇ ਫਿਰ ਕੀ ਕਰਦੇ? ਫਿਰ ਤੁਸੀਂ ਕਰਨਾ ਸੀ ਅੱਠ ਬਿਆਸੀ ਬਟੇ ਦੋ ਸੌ ਗੁਣਾ ਕਿੰਨੇ ਨਾਲ ਕਰਨੀ ਸੀ? ਸੌ ਨਾਲ। ਦੋ ਜ਼ੀਰੋ ਨਾਲ ਦੋ ਜ਼ੀਰੋ ਕੱਟੀਆਂ ਗਈਆਂ, ਕਿੰਨੇ ਹੁੰਦੇ ਆ? ਬਿਆਲੀ, ਇਕਤਾਲੀ ਦੂਣ ਬਿਆਲੀ ਆ ਬਿਆਸੀ, ਇਕਤਾਲੀ ਦੂਣ ਬਿਆਸੀ, ਇਕਤਾਲੀ, ਇਕਤਾਲੀ ਪ੍ਰਤੀਸ਼ਤ ਬਣ ਗਏ ਸੀ ਜੇ ਕੁੱਲ ਅੰਕ ਦੋ ਸੌ ਹੁੰਦਾ ਤਾਂ। ਠੀਕ ਆ? ਜਿੰਨੇ ਪ੍ਰਾਪਤ ਕੀਤੇ ਅੰਕ ਉਹਨਾਂ ਨੂੰ ਉੱਤੇ ਰੱਖ ਲੈਣਾ, ਅੰਸ਼ ਬਣਾ ਲੈਣਾ, ਹਰ ਜਿਹੜੇ ਕੁੱਲ ਅੰਕ ਹੁੰਦੇ ਆ ਉਹਨਾਂ ਦਾ ਹਰ ਬਣਾ ਲੈਣਾਗਾ। ਇਸ ਤਰੀਕੇ ਨਾਲ ਅਸੀਂ ਜਿਹੜਾ ਹੈਗਾ ਸਵਾਲ ਹਰ ਕੋਈ ਜਿਹੜਾ ਹੈਗਾ ਪ੍ਰਤੀਸ਼ਤ ਦੇ ਵਿੱਚ ਕੱਢ ਸਕਦੇ ਆ। ਜੇ ਪ੍ਰਤੀਸ਼ਤ ਦੇ ਵਿੱਚ ਬਣਾਉਣਾ ਤਾਂ ਗੁਣਾ ਸੌ ਨਾਲ ਕਰਨੀ ਆ, ਜੇ ਪ੍ਰਤੀਸ਼ਤ ਹਟਾਉਣਾ ਤਾਂ ਭਾਗ ਕਿੰਨੇ ਨਾਲ ਕਰਨੀ ਆ? ਸੌ ਨਾਲ। ਬਈ ਇਹ ਬਸ ਤਰੀਕਾ ਯਾਦ ਰੱਖਣਾ, ਆਟੋਮੈਟਿਕਲੀ ਹਰ ਇੱਕ ਚੀਜ਼ ਜਿਹੜੀ ਤੁਸੀਂ ਕਰ ਲਓਗੇ। ਅੱਗੇ ਆ ਗਿਆ ਲਾਭ ਜਾਂ ਹਾਨੀ। ਇਹ ਆ ਗਿਆ ਪ੍ਰਤੀਸ਼ਤ ਕੱਢਣ ਦਾ ਤਰੀਕਾ। ਹੁਣ ਆਪਾਂ ਕਰਦੇ ਹਾਂ ਲਾਭ ਜਾਂ ਹਾਨੀ। ਲਾਭ ਜਾਂ ਹਾਨੀ ਹਮੇਸ਼ਾ ਖਰੀਦ ਮੁੱਲ ਪਿੱਛੇ ਹੁੰਦੀ ਹੈ। ਕੱਲ ਵੀ ਮੈਂ ਤੁਹਾਨੂੰ ਦੱਸ ਕੇ ਹਟਿਆ ਸੀ, ਅੱਜ ਮੈਂ ਫੇਰ ਦੱਸ ਦਿੰਨਾ। ਲਾਭ ਜਾਂ ਹਾਨੀ ਹਮੇਸ਼ਾ ਖਰੀਦ ਮੁੱਲ ਪਿੱਛੇ ਹੁੰਦੀ ਹੈ। ਲਾਭ ਜਾਂ ਹਾਨੀ ਹਮੇਸ਼ਾ ਖਰੀਦ ਮੁੱਲ ਪਿੱਛੇ ਹੁੰਦੀ ਹੈ।
ਖਰੀਦ ਛੇ ਦੀ
ਠੀਕ ਆ? ਇਹਦਾ ਮਤਲਬ ਇਹ 'ਚ ਦੋ ਚੀਜ਼ਾਂ ਹੁੰਦੀਆਂ। ਇੱਕ ਤਾਂ ਖਰੀਦ ਮੁੱਲ ਹੁੰਦਾ, ਜਿੰਨੇ ਦੀ ਅਸੀਂ ਚੀਜ਼ ਜਿਹੜੀ ਖਰੀਦ ਲੈਂਦੇ ਆ, ਠੀਕ ਆ, ਜਾਂ ਕੋਈ ਸਾਡੇ ਤੋਂ ਖਰੀਦ ਲੈਂਦਾ, ਉਹ ਉਹ ਜਿਹੜਾ ਖਰੀਦ ਮੁੱਲ ਆ ਜਾਂਦਾ ਇਹਦਾ, ਠੀਕ ਆ। ਔਰ ਜਿਹੜੀ ਖਰੀਦ ਮੁੱਲ ਦੇ ਨਾਲ ਜਿਹੜੀ ਅਸੀਂ ਵੇਚ ਦਿੰਦੇ ਆ ਕਿਸੇ ਦੀ ਚੀਜ਼ ਨੂੰ, ਉਹਨੂੰ ਉਹਨੂੰ ਕੀ ਕਹਿ ਦਿੰਦੇ ਆ ਅਸੀਂ? ਵੇਚ ਮੁੱਲ ਕਹਿ ਦਿੰਦੇ ਆ, ਠੀਕ ਆ। ਇਸ ਤਰੀਕੇ ਦੇ ਨਾਲ ਇਹਦੇ ਚੋਂ ਲਾਭ ਹਾਨੀ ਜਿਹੜੀ ਹੈਗੀ ਨਿਕਲਦੀ ਆ। ਜੇ ਵੇਚ ਮੁੱਲ ਕੋਈ ਚੀਜ਼ ਘੱਟ ਦੀ ਖਰੀਦੀ ਆਪਾਂ, ਮੰਨ ਲਓ ਅੱਸੀ ਰੁਪਈਆਂ ਦੀ ਖਰੀਦੀ ਕੋਈ ਚੀਜ਼, ਉਹਨੂੰ ਵੇਚਤਾ ਅਸੀਂ ਸੌ ਰੁਪਏ ਦਾ, ਇਹਦਾ ਮਤਲਬ ਅੱਸੀ ਰੁਪਏ ਅਸੀਂ ਤਾਂ ਲਾਏ ਸੀ ਨਾ, ਵੇਚੀ ਕਿੰਨੇ ਦੀ ਅਸੀਂ? ਸੌ ਦੀ। ਇਹਦਾ ਮਤਲਬ ਕਿੰਨੇ ਪੈਸੇ ਸਾਨੂੰ ਬਚ ਗਏ?
ਜੀ
ਵੀਹ ਰੁਪਏ ਬਚ ਗਏ ਨਾ। ਜਿੱਥੇ ਬਚ ਜਾਂਦੇ ਆ ਪੈਸੇ ਸਾਡੇ ਕੋਲੇ, ਉਹਦਾ ਮਤਲਬ ਸਾਨੂੰ ਕੀ ਹੋ ਗਿਆ? ਲਾਭ ਹੋ ਗਿਆ। ਜੇ ਕੋਈ ਚੀਜ਼ ਖਰੀਦੀ ਅਸੀਂ ਅੱਸੀ ਰੁਪਈਆਂ ਦੀ ਸੀ, ਜਿਹੜੀ ਉਹੀ ਚੀਜ਼ ਮੰਨ ਲਓ ਅੱਸੀਆਂ ਦੀ ਖਰੀਦੀ ਸੀ ਅਸੀਂ, ਵੇਚਤੀ ਅਸੀਂ ਸੱਠਾਂ ਰੁਪਈਆਂ ਦੀ, ਇਹਦਾ ਮਤਲਬ ਵੀਹ ਰੁਪਏ ਹੋਰ ਸਾਡੇ ਕੋਲੋਂ ਜਾਂਦੇ ਰਹੇ, ਸੱਠ ਰੁਪਏ ਸਾਨੂੰ ਮਿਲ ਗਏ ਔਰ ਵੀਹ ਰੁਪਏ, ਇਹਦਾ ਮਤਲਬ ਹਾਨੀ ਹੋ ਗਈ, ਸਾਨੂੰ ਘਾਟਾ ਪੈ ਗਿਆ ਕਿ ਨਹੀਂ? ਜਿੱਥੇ ਘਾਟੇ ਦੀ ਗੱਲ ਆ ਉੱਥੇ ਕੀ ਹੋ ਜਾਣਾ ਕੀ ਇਹਦੀ ਹਾਨੀ ਹੋ ਜਾਂਦੀ ਆ।
ਹਾਨੀ।
ਔਰ ਹਾਨੀ ਜਿਹੜੀ ਹੁੰਦੀ ਆ, ਹਾਨੀ ਨੂੰ ਅਸੀਂ ਇਸ ਤਰੀਕੇ ਨਾਲ ਲਿਖਦੇ ਹਾਂ ਵੀ ਹਾਨੀ ਆ ਜਿਹੜੀ ਹੈਗੀ ਆ, ਉਹ ਜਦੋਂ ਖਰੀਦ ਮੁੱਲ ਵੱਧ ਹੁੰਦਾ ਤੇ ਵੇਚ ਮੁੱਲ ਕੀ ਹੁੰਦਾ? ਘੱਟ ਹੁੰਦਾ, ਉਸ ਸਮੇਂ ਇਹ ਕੀ ਹੁੰਦੀ ਆ? ਹਾਨੀ ਹੁੰਦੀ ਆ ਸਾਨੂੰ। ਠੀਕ ਆ, ਸਮਝ ਲੱਗ ਗਈ?
ਹਾਂਜੀ।
ਹਮੇਸ਼ਾ ਹਾਨੀ ਜਾਂ ਲਾਭ ਆ ਖਰੀਦ ਮੁੱਲ ਦੇ ਉੱਤੇ ਡਿਪੈਂਡ ਕਰਦਾ। ਜੇ ਖਰੀਦ ਮੁੱਲ ਵੱਧ ਆ ਹਾਨੀ ਹੋਊਗੀ, ਜੇ ਖਰੀਦ ਮੁੱਲ ਘੱਟ ਆ ਤਾਂ ਸਾਨੂੰ ਲਾਭ ਹੋਊਗਾ, ਵੇਚ ਮੁੱਲ ਵੱਧ ਜਾਂਦਾ ਇਹਦੇ ਵਿੱਚ। ਠੀਕ ਆ, ਇਹ ਲਾਭ ਜਾਂ ਹਾਨੀ ਹੁੰਦੀ ਆ। ਜਦੋਂ ਅਸੀਂ ਲਾਭ ਕੱਢਣਾ ਹੋਵੇ, ਜੇਕਰ ਅਸੀਂ ਲਾਭ ਕੱਢਣਾਗਾ, ਠੀਕ ਆ, ਤਾਂ ਫਿਰ ਕੀ ਕਰਨਾ ਪੈਂਦਾ? ਖਰੀਦ ਮੁੱਲ ਵੇਚ ਮੁੱਲ ਦੇ ਵਿੱਚੋਂ ਖਰੀਦ ਮੁੱਲ ਘਟਾਉਣਾ ਪੈਂਦਾ। ਜੇ ਲਾਭ ਕੱਢਣਾ ਅਸੀਂ ਫਿਰ ਕੀ ਕੱਢਾਂਗੇ? ਖਰੀਦ ਮੁੱਲ ਚੋਂ ਖਰੀਦ ਮੁੱਲ ਚੋਂ ਖਰੀਦ ਮੁੱਲ ਚੋਂ ਨਹੀਂ ਸੌਰੀ ਵੇਚ ਮੁੱਲ ਚੋਂ। ਫਿਰ ਤੁਹਾਨੂੰ ਜਿਹੜਾ ਹੈਗਾ ਲਿਖਣ ਲੱਗੇ ਨਾ ਧਿਆਨ ਨਹੀਂ ਰੱਖਦੇ ਤੁਸੀਂ ਵੀ ਵੇਚ ਮੁੱਲ ਚੋਂ ਖਰੀਦ ਮੁੱਲ ਘਟਾਉਣਾ ਗਾ। ਵੇਚ ਮੁੱਲ ਚੋਂ ਘਟਾਓ ਖਰੀਦ ਮੁੱਲ, ਠੀਕ ਆ, ਲਾਭ ਹੋ ਜਾਂਦਾ। ਜੇ ਹਾਨੀ ਹੋਵੇ ਫਿਰ ਖਰੀਦ ਮੁੱਲ ਘਟਾਓ ਵੇਚ ਮੁੱਲ ਹੁੰਦਾ। ਠੀਕ ਆ, ਇਸ ਤਰੀਕੇ ਦੇ ਨਾਲ ਅਸੀਂ ਇਹਨਾਂ ਦੇ ਜਿਹੜੇ ਹੈਗੇ ਆ ਕੱਢ ਸਕਦੇ ਆ ਲਾਭ ਜਾਂ ਹਾਨੀ ਜਿਹੜੀ ਹੁੰਦੀ ਹੈ। ਠੀਕ ਆ, ਜਿਵੇਂ ਆਪਣੇ ਕੋਲੇ ਹੈਗਾ ਵੇਚ ਮੁੱਲ ਹੈਗਾ ਪੰਜ ਸੌ ਚਾਲੀ ਰੁਪਏ, ਪੰਜ ਸੌ ਚਾਲੀ ਰੁਪਏ ਕੀ ਆ ਵੇਚ ਮੁੱਲ, ਖਰੀਦ ਮੁੱਲ ਸੀਗਾ ਪੰਜ ਸੌ ਪੰਜ ਸੌ ਰੁਪਈਆ। ਇਹਨੂੰ ਲਾਭ ਹੋਇਆ ਕਿ ਹਾਨੀ ਹੋਈ?
ਲਾਭ।
ਪੰਜ ਸੌ ਚਾਲੀ ਰੁਪਏ ਦਾ ਉਹਨਾਂ ਕੀ ਸੀਗਾ ਵੇਚ ਮੁੱਲ ਤੇ ਪੰਜ ਸੌ ਰੁਪਏ ਦੀ ਇਹਨੇ ਖਰੀਦੀ ਘੱਟ ਦੀ ਸੀ, ਵੇਚੀ ਵੱਧ ਦੀ ਆ, ਕੀ ਹੋ ਗਿਆ? ਲਾਭ ਹੋ ਗਿਆ। ਅੱਗੇ ਆ ਜੀ ਖਰੀਦ ਮੁੱਲ ਤਿੰਨ ਸੌ ਪੰਜਾਹ ਰੁਪਏ ਆ, ਵੇਚ ਮੁੱਲ ਤਿੰਨ ਸੌ ਪਚਾਸੀ ਰੁਪਏ ਆ, ਲਾਭ ਹੋਇਆ ਕਿ ਹਾਨੀ ਹੋਈ ਆ?
ਜੀ ਲਾਭ।
ਹੈ ਲਾਭ। ਕਿੰਨੇ ਦੀ ਖਰੀਦੀ ਸੀ?
ਜੀ ਤਿੰਨ ਤਿੰਨ ਸੌ ਪੰਜਾਹ ਤਿੰਨ ਸੌ ਪਚਾਸੀ ਦੀ ਵੇਚ।
ਤਿੰਨ ਸੌ ਪਚਾਸੀ ਦੀ, ਤਿੰਨ ਸੌ ਪੰਜਾਹ ਦੀ ਖਰੀਦੀ ਸੀ।
ਵੇਚਤੀ। ਹਾਂਜੀ।
ਖਰੀਦ ਮੁੱਲ ਕਿੰਨਾ ਸੀ?
ਤਿੰਨ ਸੌ ਪੰਜਾਹ।
ਤਿੰਨ ਸੌ ਪੰਜਾਹ, ਹਾਂਜੀ। ਤੇ ਵੇਚ ਮੁੱਲ ਕਿੰਨਾ ਸੀ?
ਤਿੰਨ ਸੌ ਪਚਾਸੀ।
ਤਿੰਨ ਸੌ।
ਪਚਾਸੀ।
ਇਹਦਾ ਮਤਲਬ ਵੇਚ ਮੁੱਲ ਵੱਧ ਹੋ ਗਿਆ ਕਿ ਨਹੀਂ? ਹੁਣ ਇਹਦਾ ਲਾਭ ਹੋ ਗਿਆ, ਇਹਨੂੰ ਕਿੰਨੇ ਰੁਪਏ ਲਾਭ ਹੋ ਗਿਆ?
ਜੀ ਪੈਂਤੀ ਰੁਪਏ।
ਪੈਂਤੀ ਰੁਪਏ ਉਹਨੂੰ ਲਾਭ ਹੋ ਗਿਆ। ਇਹਦਾ ਮਤਲਬ ਜਿਹੜਾ ਖਰੀਦ ਮੁੱਲ ਤੇ ਵੇਚ ਮੁੱਲ ਤੁਹਾਨੂੰ ਦੱਸਿਆ, ਲਾਭ ਜਾਂ ਹਾਨੀ ਹਮੇਸ਼ਾ ਖਰੀਦ ਮੁੱਲ ਪਿੱਛੇ ਹੁੰਦੀ ਆ। ਜੇ ਮੈਂ ਤੁਹਾਨੂੰ ਪੁੱਛਾਂ ਵੀ ਉਹਨੂੰ ਕਿੰਨੇ ਪ੍ਰਤੀਸ਼ਤ ਜਿਹੜਾ ਲਾਭ ਹੋ ਗਿਆ, ਤਾਂ ਤੁਸੀਂ ਕੀ ਕਰੋਗੇ? ਜਿੰਨਾ ਵੀ ਹੁੰਦਾਗਾ ਉਹ ਲਾਭ ਹੋਇਆ ਉਹਨੂੰ ਉੱਤੇ ਲਿਖ ਲਓ। ਕਿੰਨਾ ਹੋਇਆ ਲਾਭ? ਪੈਂਤੀ, ਠੀਕ ਆ, ਬਟੇ ਖਰੀਦ ਮੁੱਲ ਕਿੰਨਾ ਗਾ?
ਜੀ।
ਖਰੀਦ ਮੁੱਲ ਦੇ ਉੱਤੇ ਹੁੰਦਾ ਸਾਰਾ ਕੁਝ, ਤਿੰਨ ਸੌ ਪੰਜਾਹ, ਠੀਕ ਆ।
ਪੰਜਾਹ।
ਗੁਣਾ ਕਿੰਨੇ ਨਾਲ ਕਰ ਦੇਣੀ ਆ? ਸੌ ਦੇ ਨਾਲ। ਲਾਭ ਉੱਤੇ ਰੱਖ ਕੇ ਜਾਂ ਹਾਨੀ ਪ੍ਰਤੀਸ਼ਤ ਕੱਢਣੀ ਹੋ ਤਾਂ ਹਾਨੀ ਉੱਤੇ ਰੱਖ ਲਓ ਬਸ। ਇਹ ਆ ਲਾਭ ਪ੍ਰਤੀਸ਼ਤ ਦਾ ਫਾਰਮੂਲਾ, ਲਾਭ ਪ੍ਰਤੀਸ਼ਤ ਦਾ ਫਾਰਮੂਲਾ। ਲਾਭ ਕਿੰਨਾ ਹੋਇਆ? ਪੈਂਤੀ ਰੁਪਏ, ਔਰ ਖਰੀਦ ਮੁੱਲ ਕਿੰਨਾ ਸੀਗਾ ਤੇ ਗੁਣਾ ਕਿੰਨੇ ਨਾਲ ਕਰ ਦੇਣੀ ਆ? ਸੌ ਨਾਲ, ਠੀਕ ਆ। ਪੈਂਤੀ ਏਕਮ ਪੈਂਤੀ, ਕਿੰਨੇ ਪਰਸੈਂਟ ਹੋ ਗਿਆ ਲਾਭ? ਦਸ ਪ੍ਰਤੀਸ਼ਤ। ਇਹਨੂੰ ਕਹਿੰਦੇ ਲਾਭ ਪ੍ਰਤੀਸ਼ਤ ਦੇ ਵਿੱਚ ਕੱਢਣਾ, ਠੀਕ ਆ। ਜਿੰਨਾ ਲਾਭ ਹੋਇਆ ਵਾ ਉਹਨੂੰ ਉੱਤੇ ਰੱਖ ਲੈਣਾ, ਖਰੀਦ ਮੁੱਲ ਥੱਲੇ, ਗੁਣਾ ਕਿੰਨੇ ਨਾਲ ਕਰ ਦੇਣੀ ਆ? ਇਸ ਤਰੀਕੇ ਨਾਲ ਲਾਭ ਵੀ ਕੱਢ ਸਕਦੇ ਹਾਂ ਅਸੀਂ ਔਰ ਹਾਨੀ ਵੀ ਕੱਢ ਸਕਦੇ ਹਾਂ। ਕਲੀਅਰ ਹੋ ਜਾਣਗੇ ਸਾਰੇ ਸਵਾਲ? ਇੱਕ ਦੋ ਸਵਾਲ ਇਹਦੇ ਨਾਲ ਦੇ ਆਪਾਂ ਕਰ ਲੈਂਦੇ ਆ। ਕਹਿੰਦੇ ਇੱਕ ਵਸਤੂ ਦਾ ਖਰੀਦ ਮੁੱਲ ਹੈਗਾ ਚਾਰ ਸੌ ਹੈ। ਇੱਕ ਵਸਤੂ ਦਾ ਖਰੀਦ ਮੁੱਲ ਕਿੰਨਾ ਹੈਗਾ?
ਚਾਰ।
ਇਸ ਦਾ ਵੇਚ ਮੁੱਲ ਚਾਰ ਸੌ ਚਾਲੀ ਰੁਪਏ ਹੈ। ਲਾਭ ਅਤੇ ਲਾਭ ਪ੍ਰਤੀਸ਼ਤ ਪਤਾ ਕਰੋ। ਹੁਣ ਦੇਖੋ ਇਸ ਸਵਾਲ ਦੇ ਵਿੱਚ ਸੌਖਾ ਹੀ ਹੈ ਸਵਾਲ, ਕੋਈ ਬੜਾ ਔਖਾ ਨਹੀਂ ਹੈਗਾ। ਫਿਰ ਇਹਦੇ ਨਾਲ ਦਾ ਸੈੱਟ ਆਪਾਂ ਕਰਾਂਗੇ ਜਦੋਂ, ਉਹਦੇ ਵਿੱਚ ਆਪਾਂ ਨੂੰ ਸਵਾਲਾਂ ਦਾ ਪਤਾ ਲੱਗੂ, ਜਿਹੜਾ ਔਖਾ ਹੋਇਆ ਨਾਲ ਦੀ ਨਾਲ ਆਪਾਂ ਕਰ ਵੀ ਲਵਾਂਗੇ, ਠੀਕ ਆ। ਤਾਂ ਕਿ ਕੰਪਲੀਟ ਆ ਜਿਹੜੇ ਹੈਗੇ ਵਿੱਚ ਹੀ ਹੋ ਜਾਣ ਸਾਰਾ ਕੁਝ, ਨਾਲ ਦੇ ਸਵਾਲ ਵੀ ਕੰਪਲੀਟ ਹੋ ਜਾਣਗੇ ਤੇ ਨਾਲ ਇਹਦੇ ਉਹ ਵੀ ਹੱਲ ਹੋ ਜਾਊਗਾ ਆਪਣਾ ਮਸਲਾ, ਠੀਕ ਆ। ਤਾਂ ਇਹਦੇ ਨਾਲ ਕੀ ਹੋ ਗਿਆ ਫਿਰ? ਉਹ ਕਹਿੰਦਾ ਇੱਕ ਵਸਤੂ ਦਾ ਖਰੀਦ ਮੁੱਲ, ਖਰੀਦ ਮੁੱਲ ਕਿੰਨਾ ਹੈਗਾ? ਚਾਰ ਸੌ ਰੁਪਏ। ਵੇਚ ਮੁੱਲ ਕਿੰਨਾ ਹੈਗਾ? ਚਾਰ ਸੌ ਚਾਲੀ ਰੁਪਏ, ਠੀਕ ਆ ਜੀ। ਤੇ ਵੇਚੀ ਵੱਧਦੀ ਆ, ਖਰੀਦੀ ਘਟਦੀ ਸੀ, ਲਾਭ ਹੋਇਆ ਕਿ ਹਾਨੀ ਹੋਈ?
ਹਾਂਜੀ। ਹਾਂਜੀ।
ਲਾਭ ਹੋਇਆ, ਕਿਉਂਕਿ ਵੱਧਦੀ ਵਿਕੀ ਆ। ਕਿੰਨਾ ਲਾਭ ਹੋਇਆ?
ਚਾਲੀ।
ਲਾਭ ਆਪਾਂ ਨੂੰ ਪਤਾ, ਵੇਚ ਮੁੱਲ ਘਟਾਓ ਖਰੀਦ ਮੁੱਲ। ਜੇ ਇਹਨੂੰ ਯਾਦ ਵੀ ਨਹੀਂ ਰੱਖਣਾ, ਵੈਸੇ ਦਿਮਾਗ 'ਚ ਤੁਹਾਡੇ ਹੋਣਾ ਚਾਹੀਦਾ, ਜ਼ਰੂਰੀ ਨਹੀਂ ਹੈ ਕਿ ਇਹਨੂੰ ਫਾਰਮੂਲਾ ਨਹੀਂ ਯਾਦ ਹੋਊ ਤਾਂ ਫੇਰ ਹੀ ਕਰੋਗੇ ਤੁਸੀਂ, ਠੀਕ ਹੈ ਨਾ। ਊਂ ਵੀ ਤੁਹਾਡੇ ਧਿਆਨ 'ਚ ਹੋਣਾ ਚਾਹੀਦਾ, ਜਦੋਂ ਲਾਭ ਕੱਢਦੇ ਵੱਧ ਹੋਇਆ ਤੇ ਇਹਦਾ ਮਤਲਬ ਵੇਚ ਮੁੱਲ 'ਚੋਂ ਖਰੀਦ ਮੁੱਲ ਘਟੂਗਾ ਤਾਂ ਪਤਾ ਲੱਗਣਾ। ਵੇਚ ਮੁੱਲ ਕਿੰਨਾ ਸੀ? ਚਾਰ ਸੌ ਚਾਲੀ। ਖਰੀਦ ਮੁੱਲ ਕਿੰਨਾ? ਚਾਰ ਸੌ ਚਾਲੀ ਰੁਪਏ। ਕੀ ਹੋ ਗਿਆ ਉਹਨੂੰ?
ਲਾਭ ਹੋ ਗਿਆ। ਚਾਲੀ ਰੁਪਏ ਕੀ ਹੋ ਗਿਆ ਉਹਨੂੰ? ਲਾਭ ਹੋ ਗਿਆ। ਠੀਕ ਹੈ ਜੀ। ਹੁਣ ਇਹ ਕਹਿੰਦਾ ਲਾਭ ਪ੍ਰਤੀਸ਼ਤ ਪਤਾ ਕਰੋ। ਆਪਾਂ ਨੂੰ ਪਤਾ ਲਾਭ ਪ੍ਰਤੀਸ਼ਤ ਦਾ ਫਾਰਮੂਲਾ ਹੁੰਦਾ ਕਿ ਲਾਭ ਬਟੇ ਖਰੀਦ ਮੁੱਲ ਗੁਣਾ ਕਿੰਨੇ ਨਾਲ? ਸੌ। ਇੱਥੇ ਭਰ ਦਾਂਗੇ ਆਪਾਂ ਫਾਰਮੂਲੇ ਦੇ ਵਿੱਚ। ਲਾਭ ਕਿੰਨਾ ਗਾ? ਚਾਲੀ ਰੁਪਏ। ਖਰੀਦ ਮੁੱਲ ਕਿੰਨਾ ਗਾ? ਚਾਰ ਸੌ ਰੁਪਏ। ਗੁਣਾ ਕਿੰਨੇ ਨਾਲ? ਸੌ ਨਾਲ। ਆਹ ਦੋ ਜ਼ੀਰੋਆਂ ਨਾਲ ਦੋ ਜ਼ੀਰੋਆਂ, ਦਸ ਦਸ ਪ੍ਰਤੀਸ਼ਤ ਕੀ ਹੋ ਗਿਆ ਉਹਨੂੰ? ਲਾਭ ਹੋ ਗਿਆ। ਦਸ ਪ੍ਰਤੀਸ਼ਤ ਕੀ ਪ੍ਰਤੀਸ਼ਤ ਦੇ ਵਿੱਚ ਲਾਭ ਹੋ ਗਿਆ ਕਿੰਨੇ? ਦਸ ਪ੍ਰਤੀਸ਼ਤ। ਇਹਨੂੰ ਪ੍ਰਤੀਸ਼ਤ ਦੇ ਵਿੱਚ ਕੱਢਣਾ, ਠੀਕ ਹੈ ਨਾ? ਸੋ ਅੱਗੇ ਇਹਦੇ ਨਾਲ ਦੇ ਸੰਬੰਧਿਤ ਜਿਹੜੇ ਸਵਾਲ ਹੈਗੇ, ਉਹ ਆਪਾਂ ਇੱਕ ਅੱਧਾ ਹੋਰ ਕਰ ਲੈਂਦੇ ਹਾਂ, ਜਿਵੇਂ ਹਾਨੀ ਵਾਲਾ ਕਰ ਲੈਂਦੇ ਹਾਂ ਇੱਕ, ਠੀਕ ਆ? ਚਲੋ ਕੱਟ ਦਿਓ ਕਰਾ ਪੂਰਾ, ਫਿਰ ਗਾਂਹ ਵਾਲਾ ਸੈੱਟ ਕਰਦੇ ਹਾਂ ਆਪਾਂ ਹੁਣ, ਠੀਕ ਆ? ਓਕੇ।